ਓ ਚੱਲ ਮੇਲੇ ਨੂੰ ਚੱਲੀਏ।
نحمده ونصلي على رسوله الكريم۔ أعوذ بالله السميع العليم من الشيطان الرجيم۔ بسم الله الرحمن الرحيم۔ ਇੰਤਹਾਈ ਮੁਹਤਰਮ, ਮੁਵੱਕਰ, ਮੁਫੱਖਰ ਔਰ ਮੁਅੱਜ਼ਜ਼ ਜਨਾਬ ਡਾਕਟਰ ਰਿਆਸਤ ਅਲੀ ਸਾਹਿਬ ਔਰ ਜਨਾਬ ਰਾਣਾ ਬਾਬਰ ਸੁਹੇਲ ਸਾਹਿਬ। punjabi ਦੁਨੀਆ ਦੀਆਂ ਜਿਹੜੀਆਂ ਵੱਡੀਆਂ ਜ਼ੁਬਾਨਾਂ ਨੇ ਨਾ ਜੀ, ਟਾਪ 10 ਲੈਂਗੁਏਜ ਜਿਹੜੀਆਂ ਨੇ ਸਾਡੀਆਂ, ਉਹਨਾਂ ਲੈਂਗੁਏਜਿਸ ਦੇ ਵਿੱਚ ਸਾਡੀ ਮਾਂ ਬੋਲੀ punjabi ਦਾ ਵੀ ਸ਼ੁਮਾਰ ਹੈ। ਵੀਰ ਟੋਟੇ ਚੰਨ ਦੇ, ਵਹੁਟੀਆਂ ਦੀ ਮੰਨਦੇ, ਭੈਣਾਂ ਨੂੰ ਨਹੀਂ ਜਾਣਦੇ, ਹੱਕ ਨਹੀਂ ਪਛਾਣਦੇ, ਤੇ ਪੁੱਛਦੇ ਨਾ ਹਾਲ ਨੀ, ਖਿੱਦੂ ਮੇਰਾ ਲਾਲ ਨੀ, ਆਲ ਮਾਲ ਥਾਲ ਨੀ, ਤੇ ਖੇਡੋ ਮੇਰੇ ਨਾਲ ਨੀ। ਤੇ ਜਦੋਂ ਉਸ ਅਜ਼ੀਮ ਮਾਲਕ ਨੇ ਹਰ ਬੰਦੇ ਦੇ ਵਿੱਚ, ਹਰ ਬੱਚੇ ਦੇ ਵਿੱਚ ਪੰਜ ਜ਼ੁਬਾਨਾਂ ਬੋਲਣ ਦੀ ਸਕਿੱਲ ਰੱਖੀ ਹੋਈ ਏ, ਤੇ ਫਿਰ ਉਹ ਕੈਸੇ ਲੋਕ ਨੇ ਜਿਹੜੇ ਕਹਿੰਦੇ ਨੇ ਜੀ ਕਿ punjabi ਨਾ ਬੋਲੋ, ਉਰਦੂ ਬੋਲੀ ਜਾਓ, ਇੰਗਲਿਸ਼ ਬੋਲੋ, ਬਾਕੀ ਵੀ punjabi ਦਾ ਕੀ ਕਸੂਰ ਹੈ? ਜਾਂ ਤੇ ਤੂੰ punjabi ਦੇ ਲੈਵਲ ਦੀ ਕੋਈ ਚੀਜ਼ ਅਸੀਂ punjabi 'ਚ ਤੈਨੂੰ ਸੁਣਾਉਂਦੇ ਹਾਂ, ਤੂੰ ਸਾਨੂੰ ਕੋਈ ਇੰਗਲਿਸ਼ 'ਚ ਇਸ ਤਰ੍ਹਾਂ ਦਾ ਇੱਕ ਸ਼ੇਰ ਸੁਣਾ ਦੇ ਕੋਈ। ਅਸੀਂ ਤੈਨੂੰ ਪੀਰ ਵਾਰਿਸ ਸ਼ਾਹ ਦਾ ਕਤਾ ਸੁਣਾਉਂਦੇ ਹਾਂ, ਤੂੰ ਇੱਕ ਸਟੈਂਜ਼ਾ ਸਾਨੂੰ ਇੰਗਲਿਸ਼ ਦਾ ਸੁਣਾ ਇਸ ਤਰ੍ਹਾਂ ਦਾ। ਤੇ ਜਦੋਂ ਸਾਡੀ ਜ਼ੁਬਾਨ ਕਿਸੇ ਤੋਂ ਕਮਤਰ ਨਹੀਂ, ਫਿਰ ਇਹ ਜਿਹੜਾ ਅਸੀਂ ਕੰਪਲੈਕਸ ਦਾ ਸ਼ਿਕਾਰ ਰਹਿੰਦੇ ਹਾਂ, ਇਹ ਸਾਡੇ ਵਿੱਚ ਨਹੀਂ ਹੋਣਾ ਚਾਹੀਦਾ। ਇਹ ਬਹੁਤ ਬੁਰੀ ਗੱਲ ਹੈ। ਜਿਹੜੇ ਹੁਣ ਆਂਹਦੇ ਨੇ ਕਿ ਇਹ ਜ਼ੁਬਾਨ ਗੰਵਾਰਾਂ ਦੀ ਹੈ ਜਾਂ ਅਨਪੜ੍ਹ ਲੋਕਾਂ ਦੀ ਜ਼ੁਬਾਨ ਹੈ, ਜ਼ਰਾ ਇਹ ਸੁਣ ਕੇ ਤੇ ਫਿਰ ਉਦੋਂ ਬਾਅਦ ਉਹ ਮੈਨੂੰ ਜਵਾਬ ਆ ਕੇ ਦੇਣ। ਪੀਰ ਵਾਰਿਸ ਸ਼ਾਹ ਲਿਖਦੇ ਨੇ ਕਿ ਪਵੇ ਕਹਿਰ ਖੁਦਾ ਦਾ ਝੂਠਿਆਂ ਤੇ, ਲਾਨਤ ਰੱਬ ਦੀ ਏ ਕਾਜ਼ਿਬੀਨ ਕਾਜ਼ੀ। ਇਹ ਕੁਰਾਨ ਪਾਕ ਦੀ ਆਇਤ ਹੈ, ਮੇਰੇ ਬੱਚਿਆਂ ਨੇ ਪੜ੍ਹੀ ਹੋਣੀ ਹੈ ਕਿ ਲਾਨਤੁੱਲਾਹਿ ਅਲਲ ਕਾਜ਼ਿਬੀਨ। ਇਹਨੂੰ ਦੇਖੋ punjabi 'ਚ ਕਿਸ ਤਰ੍ਹਾਂ ਲਿਆਂਦਾ, ਔਰ ਅਗਲੇ ਵੀ ਫਿਰ ਸੁਣੀ ਜਾਣਾ ਹੈ ਜੀ। ਅੱਗੋਂ ਮੈਂ ਰੁਕਣਾ ਨਹੀਂ, ਅੱਗੋਂ ਹਰ ਹਰ ਮਿਸਰੇ 'ਚ ਤੁਹਾਨੂੰ ਕੁਰਾਨ ਪਾਕ ਖੁਦ ਨਜ਼ਰ ਆਏਗਾ। ਪਵੇ ਕਹਿਰ ਖੁਦਾ ਦਾ ਝੂਠਿਆਂ ਤੇ, ਲਾਨਤ ਰੱਬ ਦੀ ਏ ਕਾਜ਼ਿਬੀਨ ਕਾਜ਼ੀ। ਵੇ ਮੂੰਹੋਂ ਬੋਲ ਅਵੱਲੜੇ ਬੋਲਣਾ ਏ, ਵੇ ਤੂੰ ਰੱਦ ਹੋਵੇਂ ਮੁਸ਼ਰਕੀਨ ਕਾਜ਼ੀ। ਕਦਰ ਇਸ਼ਕ ਦਾ ਆਸ਼ਕਾਂ ਸਾਦਕਾਂ ਨੂੰ ਝੱਖ ਮਾਰਦੇ ਨੇ ਜਾਹਿਲੀਨ ਕਾਜ਼ੀ। ਸੱਚ ਆਖਣੇ ਤੋਂ ਆਸ਼ਿਕ ਨਹੀਂ ਡਰਦੇ, ਕੌਲ ਇਨ ਕੁੰਤੁਮ ਸਾਦਿਕੀਨ ਕਾਜ਼ੀ। ਤੇ ਰਾਂਝੇ ਰੱਬ ਦੇ ਵਿੱਚ ਜੇ ਵਿੱਥ ਜਾਣਾ, ਦਰਜੇ ਇਸ਼ਕ ਦੇ ਕਿਵੇਂ ਢਹੀਨ ਕਾਜ਼ੀ। ਹੁਸਨ ਚਾਕ ਦਾ ਤੇ ਜਲਵਾ ਜ਼ਾਤ ਰੱਬੀ, ਹੀਰ ਵੇਖਿਆ ਨਾਲ ਯਕੀਨ ਕਾਜ਼ੀ। ਨਕਸ਼ ਚਾਕ ਦੇ ਹਰਫ ਤਬਾਰਕ ਅੱਲਾ, ਖੁਸ਼ ਖਤ ਲਿਖੇ ਖਾਲਿਕੀਨ ਕਾਜ਼ੀ। ਤੇ ਰੁਖ ਯਾਰ ਦਾ ਸਫਾ ਕੁਰਾਨ ਦਾ ਈ, ਨਬੀ ਨੂਰ ਖਤਮਲ ਮੁਰਸਲੀਨ ਕਾਜ਼ੀ। ਆਊਜ਼ੁ ਬਿੱਲਾਹਿ ਮਿਨਸ਼ ਸ਼ੈਤਾਨ ਪੜ੍ਹ ਕੇ ਕੀਤਾ ਰੱਦ ਸ਼ੈਤਾਨ ਲਈਨ ਕਾਜ਼ੀ। ਉਕਦੇ ਬਿਸਮਿੱਲਾਹਿਰ ਰਹਿਮਾਨ ਖੋਲੇ, ਅਰ-ਰਹੀਮ ਥੀ ਮੈਂ ਸਾਹਿਬ ਦੀਨ ਕਾਜ਼ੀ।
ਆਵੇ ਨਜ਼ਰ ਆਖਾਂ ਅਲਹਮਦੁਲਿੱਲਾਹ, ਆਵੇ ਯਾਦ ਰੱਬੁਲ ਆਲਮੀਨ ਕਾਜ਼ੀ। ਬਖਸ਼ ਅਰਰਹਿਮਾਨ ਅਰਰਹੀਮ ਅੱਲਾ ਰੋਜ਼ੇ ਹਸ਼ਰ ਮਾਲਿਕ ਯੌਮੁੱਦੀਨ ਕਾਜ਼ੀ। ਪੂਜਾਂ ਸਿਦਕ ਥੀਂ ਇਯਾਕਾ ਨਅਬੁਦੁ ਵ ਇਯਾਕਾ ਨਸਤਾਈਨ ਕਾਜ਼ੀ। ਇਹਦਿਨਸ ਸਿਰਾਤਲ ਮੁਸਤਕੀਮ, ਸਿੱਧੇ ਟੁਰੇ ਰਾਹ ਸਿਰਾਤ ਅੱਲਜ਼ੀਨ ਕਾਜ਼ੀ। ਲੱਖਾਂ ਨੇਮਤਾਂ ਅਨਅਮਤਾ ਅਲੈਹਿਮ, ਉੱਪਰ ਉਹਨਾਂ ਜੋ ਅਹਿਲ ਸਫੀਨ ਕਾਜ਼ੀ। ਮੰਨ ਹੁਕਮ ਗੈਰਿਲ ਮਗਦੂਬ ਅਲੈਹਿਮ, ਹੋਈ ਅਮਰ ਦੀ ਹੀਰ ਤਲਕੀਨ ਕਾਜ਼ੀ। ਜਿਨ੍ਹਾਂ ਸ਼ਿਰਕ ਕੀਤਾ ਉਹ ਗੁੰਮਰਾਹ ਹੋਏ, ਪੜ੍ਹ ਕੇ ਵੇਖ ਵਲੱਦਾਲੀਨ ਕਾਜ਼ੀ। ਇੱਕ ਵਾਰ ਜੇ ਰਾਂਝਣਾ ਦੀਦ ਦੇਵੇਂ, ਆਖਾਂ ਮੁਖ ਥੀਂ ਲੱਖ ਆਮੀਨ ਕਾਜ਼ੀ। ਤੇ ਮੋਢੇ ਕਮਲੀ ਧਰੀ ਮੁਜ਼ੰਮਲੀ ਦੀ, ਖੁੰਡੀ ਰੰਗ ਲਈ ਹੱਥ ਯਾਸੀਨ ਕਾਜ਼ੀ। ਨਬੀ ਪਾਕ ਹੋਇਆ ਛੇੜੂ ਉਮਤਾਂ ਦਾ, ਰਾਂਝੇ ਬਾਝ ਨਾ ਮੱਝੀਂ ਚਰੀਨ ਕਾਜ਼ੀ। ਰਾਂਝਾ ਦੀਦ ਸ਼ਹੀਦ ਹੁਸੈਨ ਮੈਨੂੰ, ਖੇੜਾ ਸ਼ਿਮਰ ਯਜ਼ੀਦ ਲਈਨ ਕਾਜ਼ੀ। ਧੋਖੇ ਬੰਦਿਆਂ ਦੇ ਰੱਬ ਜਾਣਦਾ ਈ, ਨਾਲ ਖਬਰ ਖੈਰੁਲ ਮਾਕਿਰੀਨ ਕਾਜ਼ੀ। ਤੇ ਸੂਲੀ ਚੜ੍ਹਨਾ ਤੇ ਜ਼ਰਾ ਨਾ ਫਿਕਰ ਕਰਨਾ, ਮੁੱਢੋਂ ਇਸ਼ਕ ਦੀ ਰਮਜ਼ ਆਈਨ ਕਾਜ਼ੀ। ਤੇ ਵਾਰਸ ਕੌਲ ਜ਼ੁਬਾਨ ਤੋਂ ਹਾਰ ਜਾਣਾ, ਨਹੀਂ ਓ ਆਸ਼ਿਕਾਂ ਦਾ ਮਜ਼ਹਬ ਦੀਨ ਕਾਜ਼ੀ। Punjabi ਨਹੀਂ ਮਰ ਸਕਦੀ। ਜਿਹੜੇ punjabi ਦੇ ਬਦਖਵਾਹ ਨੇ ਨਾ, ਉਹਨਾਂ ਹੀ ਮਰ ਜਾਣਾ। ਇਹ ਜ਼ੁਬਾਨ ਨਹੀਂ ਮਰ ਸਕਦੀ। ਇਹ ਔਲੀਆ ਦੀ ਜ਼ੁਬਾਨ ਹੈ, ਫੁਕਰਾ ਦੀ ਜ਼ੁਬਾਨ ਹੈ, ਬਾਬੇ ਗੁਰੂ ਨਾਨਕ ਦੇਵ ਦੀ ਜ਼ੁਬਾਨ ਹੈ, ਇਹ ਬਾਬਾ ਫਰੀਦ ਗੰਜੇ ਸ਼ੱਕਰ ਦੀ ਜ਼ੁਬਾਨ ਹੈ, ਇਹ ਬਾਬਾ ਬੁੱਲ੍ਹੇ ਸ਼ਾਹ, ਵਾਰਿਸ ਸ਼ਾਹ, ਸ਼ਾਹ ਹੁਸੈਨ, ਸੁਲਤਾਨ ਬਾਹੂ, ਮੀਆਂ ਮੁਹੰਮਦ ਬਖਸ਼, ਹਜ਼ਰਤ ਖਵਾਜਾ ਗੁਲਾਮ ਫਰੀਦ ਕੋਟ ਮਿੱਠਣ ਵਾਲੇ। ਇਹ ਨਹੀਂ ਜ਼ੁਬਾਨ ਮਰ ਸਕਦੀ, ਭਾਵੇਂ ਜੋ ਮਰਜ਼ੀ ਦੁਨੀਆ ਕਰ ਲੈ। ਤੁਸੀਂ ਦੇਖੋ ਕਿ ਸਾਡੇ ਸਬ ਕੰਟੀਨੈਂਟ ਦਾ ਸਭ ਤੋਂ ਵੱਡਾ ਗੁਲੂਕਾਰ ਜਿਹੜਾ ਵੀ ਹੁੰਦਾ ਨਾ, ਭਾਵੇਂ ਉਹ ਨੁਸਰਤ ਫਤਿਹ ਅਲੀ ਖਾਨ ਹੋਵੇ, ਭਾਵੇਂ ਹੰਸਰਾਜ ਹੰਸ ਹੋਵੇ, ਭਾਵੇਂ ਦਿਲਜੀਤ ਦੋਸਾਂਝ ਹੋਵੇ, ਭਾਵੇਂ ਭੰਗੜਾ ਕਿੰਗ ਦਲੇਰ ਮਹਿੰਦੀ ਹੋਵੇ, ਸਭ punjabi 'ਚ ਗਾਉਂਦੇ ਨੇ ਔਰ ਪੂਰੀ ਦੁਨੀਆ ਦੇ ਵਿੱਚ ਉਹਨਾਂ ਦੇ ਡੰਕੇ ਵੱਜਦੇ ਨੇ। ਤੇਰੀ ਮਾਂ ਬੋਲੀ ਏ ਬੀਬਾ, ਕੱਖਾਂ ਵਾਂਗ ਨਾ ਰੋਲ punjabi, ਪੜ੍ਹ punjabi, ਲਿਖ punjabi, ਗੈਰਤਮੰਦਾ ਬੋਲ punjabi.
ਅਸਮਰ ਅਮਾਨ ਨਾਮ ਹੈ ਮੇਰਾ, IISAT university ਦਾ ਸਟੂਡੈਂਟ ਆ। dr. javed akram ਸਾਹਿਬ ਸਾਡੀ ਯੂਨੀਵਰਸਿਟੀ ਆਏ ਨੇ, punjabi culture ਨੂੰ ਲੈ ਕੇ ਅੱਗੇ ਟੁਰੇ ਨੇ। ਮਾਸ਼ਾਅੱਲਾ ਬਹੁਤ ਖੁਸ਼ੀ ਹੋਈ ਏ ਕਿ ਇਹ punjabi culture ਨੂੰ ਅੱਗੇ ਲੈ ਕੇ ਟੁਰਨਾ ਚਾਹ ਰਹੇ ਨੇ। ਇਹ ਕਿਸੇ ਕਿਸਮ ਦੀ ਕੋਈ ਸ਼ਰਮ ਵਾਲੀ ਕੋਈ ਗੱਲ ਨਹੀਂ ਹੈ। ਲੋਕੀ ਜਿਹੜਾ ਆਪਣਾ ਉਰਦੂ, ਇੰਗਲਿਸ਼ ਲੈਂਗੁਏਜ ਨੂੰ ਅੱਗੇ ਲੈ ਕੇ ਜਾ ਰਹੇ ਨੇ, ਹਾਲੇ ਕਿ ਸਾਡਾ ਅਸਲ ਜਿਹੜਾ ਮਕਸਦ ਹੈ ਉਹ ਸਿਰਫ ਪੰਜਾਬ ਨੂੰ ਪ੍ਰਮੋਟ ਕਰਨਾ ਹੈ। ਅਸੀਂ ਪੰਜਾਬ ਵਿੱਚ ਜੰਮੇ ਪਲੇ ਹਾਂ, ਪੰਜਾਬ ਵਿੱਚ ਵੱਡੇ ਹੋਏ ਹਾਂ, ਪੰਜਾਬ ਸਾਡੀ ਮਾਂ ਹੈ। ਇਹਨੂੰ ਪ੍ਰਮੋਟ ਕਰਨਾ ਹੈ, ਇਹ ਕਲਚਰ ਨੂੰ ਅੱਗੇ ਲੈ ਕੇ ਚੱਲਣਾ ਹੈ। ਪੂਰੀ ਦੁਨੀਆ ਦੇ ਵਿੱਚ ਪਤਾ ਲੱਗੇ ਕਿ ਪੰਜਾਬ ਇੱਕ ਸਿਰਫ ایہہ جیہڑی ਜ਼ੁਬਾਨ نہیں اے، ایہہ روایت نہیں اے، ایہہ اک ਪੂਰੀ ਸਕਾਫਤ اے، ٹھیک اے۔ باقی بہت شکریہ dr. javed akram ਸਾਹਿਬ ਦਾ، ਜਿਨ੍ਹਾਂ ਨੇ ਸਾਡੀ ਯੂਨੀਵਰਸਿਟੀ ਆਏ ਨੇ۔ ਇਹਨਾਂ ਨੇ ਸਾਨੂੰ ਬੜਾ ਬਹੁਤ ਅੱਛਾ ਲੱਗਾ ਕਿ ਇਹਨਾਂ ਪੰਜਾਬ ਕਲਚਰ ਨੂੰ ਸਪੋਰਟ ਕੀਤਾ ਹੈ। ਬਾਕੀ ਸ਼ੁਕਰੀਆ, ਅਸਲਾਮ।
ਜੀ, ਮੇਰੇ ਵਿਚਾਰ ਤੇ ਇਹ ਨੇ, punjabi ਨੂੰ ਬਹੁਤ ਜ਼ਿਆਦਾ ਸਾਨੂੰ ਪ੍ਰਮੋਟ ਕਰਨਾ ਚਾਹੀਦਾ। ਸਾਡੇ ਵਾਲਦੈਨ ਕਹਿੰਦੇ ਨੇ ਜੀ ਅਸੀਂ ਤੁਹਾਨੂੰ ਪੜ੍ਹਾਇਆ ਲਿਖਾਇਆ ਕਾਹਦੇ ਵਾਸਤੇ ਵੇ, ਤੁਸੀਂ punjabi ਬੋਲੋ ਨਾ, punjabi ਬੋਲਣੀ ਨਹੀਂ ਚਾਹੀਦੀ, punjabi ਬੋਲਣ ਵਾਲੇ ਜਾਹਿਲ ਹੁੰਦੇ ਨੇ, ਉਹਨਾਂ ਨੂੰ ਕੁਛ ਆਂਦਾ ਨਹੀਂ, ਉਹ ਬੜੇ ਗਵਾਰ ਹੁੰਦੇ ਨੇ, ਹਾਏ ਦਿਹਾਤੀ ਪੇਂਡੂ ਪ੍ਰੋਡਕਸ਼ਨ, ਤੁਹਾਨੂੰ ਇੰਨਾ ਪੜ੍ਹਾਇਆ ਲਿਖਾਇਆ ਕਿਉਂ ਹੈ, ਉਰਦੂ ਬੋਲੋ, ਇੰਗਲਿਸ਼ ਬੋਲੋ। ਇੰਗਲਿਸ਼ ਨੂੰ ਤੇ ਹੁਣ ਉਰਦੂ ਤੇ ਛੱਡੋ, ਉਰਦੂ ਦੀ ਤਾਂ ਉਹਨਾਂ ਨੇ ਲਾਹ ਪਾ ਕੇ ਹੱਥ 'ਚ ਫੜਾ ਦਿੱਤੀ। ਹੁਣ ਤੇ ਬੋਲੋ ਜੀ ਇੰਗਲਿਸ਼, ਤੁਸੀਂ ਬਣਨਾ ਅੰਗਰੇਜ਼, ਹੁਣ ਤੁਸੀਂ ਅੰਗਰੇਜ਼ੀ ਬੋਲਿਆ ਕਰੋ। ਬਾਹਰ ਜਾਓਗੇ, ਹਾਏ ਸਾਡੀ ਧੀ ਤੇ ਉਰਦੂ ਨਹੀਂ ਆਂਦੀ ਹੈ, ਸਾਡੀ ਧੀ ਤੇ punjabi ਬੋਲਦੀ, ਇਹ ਤੇ ਵਿਚਾਰੀ ਬੜੀ, ਇਹਨੂੰ ਕਿਹਦੇ ਵਾਸਤੇ ਅਸੀਂ ਪੜ੍ਹਾਉਣ ਲਿਖਾਉਣ ਦੇ ਇੰਨੇ ਪੈਸੇ ਕਾਹਦੇ ਵਾਸਤੇ ਤੁਹਾਡੇ ਨੇ, ਤੈਨੂੰ ਤੇ ਇੰਗਲਿਸ਼ ਨਹੀਂ ਆਂਦੀ ਹੈ, ਹਾਏ ਹਾਏ ਹਾਏ, ਇੰਗਲਿਸ਼ ਬੋਲਣੀ ਚਾਹੀਦੀ ਹੈ। ਉਰਦੂ ਤੇ ਛੱਡੋ ਜੀ, ਅੱਜ ਕੱਲ੍ਹ ਤੇ ਇੰਗਲਿਸ਼ ਬੋਲੋ, punjabi ਕੀ ਹੁੰਦੀ ਹੈ, ਕੱਖ ਵੀ ਨਾ। ਹੁਣ ਜਿਹੜੇ ਮਾੜੇ ਘਰ ਦੇ ਹੁੰਦੇ ਨੇ, ਉਹ ਕਹਿੰਦੇ ਚਲੋ ਕੋਈ ਨਹੀਂ ਪੁੱਤਰ ਏ, punjabi ਨਾਲ ਗੱਲ ਕਰ ਲਓ। ਨਹੀਂ ਜੀ, ਮੇਰੀ ਛੋਟੀ ਬੱਚੀ, ਇਹਦੇ ਨਾਲ ਉਰਦੂ 'ਚ ਗੱਲ ਕਰੋ। ਉਰਦੂ ਤੇ ਛੱਡੋ ਜੀ, ਇੰਗਲਿਸ਼ 'ਚ ਗੱਲ ਕਰੋ, ਇੰਗਲਿਸ਼ 'ਚ ਗੱਲ ਕਰਨੀ ਚਾਹੀਦੀ ਹੈ। ਹੁਣ ਦੂਸਰੇ punjabi ਵੇਖ ਲਓ, ਇੰਡੀਆ ਦੇ ਜਿਹੜੇ punjabi ਨੇ ਜੀ, punjabi ਜ਼ੁਬਾਨ ਨੂੰ ਉਹਨਾਂ ਕਿੰਨੀ ਫਰੋਗ ਦਿੱਤੀ ਹੈ। ਤੇ ਅਸੀਂ ਹਾਂ ਜੀ, ਨਹੀਂ ਜੀ, ਅਸੀਂ ਤੇ ਪੰਜਾਬ ਦੇ ਹੋਣ ਦੇ ਬਾਵਜੂਦ ਵੀ ਸਾਡੇ ਬਾਲਾਂ ਨੂੰ ਬਾਅਦ ਚੋਂ ਜਾ ਕੇ ਪਤਾ ਲੱਗਦਾ ਜੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਨੂੰ punjabi ਬੋਲਣੀ ਚਾਹੀਦੀ ਹੈ। ਲੱਖ ਦੀ ਲਾਹਨਤ ਸਾਡੇ ਤੇ। ਦਿਲਜੀਤ ਦੋਸਾਂਝ ਵੇਖ ਲਓ, ਕਿੱਥੇ ਕਿੱਥੇ ਇੰਟਰਵਿਊ ਕਰਦਾ ਫਿਰਦਾ, ਕਿੱਥੇ ਕਿੱਥੇ ਉਹਦੇ ਸੈਮੀਨਾਰ ਵਗੈਰਾ ਹੁੰਦੇ ਨੇ। ਤੇ ਅਸੀਂ ਹਾਂ ਜੀ, ਅਸੀਂ ਉੱਥੇ ਦੇ ਉੱਥੇ ਹੀ। ਸਾਡੀ ਤੇ punjabi ਨੂੰ ਵੀ ਕੋਈ ਨਹੀਂ ਪੁੱਛਦਾ ਤੇ ਸਾਡੀ ਉਰਦੂ ਨੂੰ ਵੀ ਨਹੀਂ ਕੋਈ ਪੁੱਛਦਾ। ਇੰਗਲਿਸ਼ ਬੋਲੋ, ਇੰਗਲਿਸ਼। ਬਾਲਾਂ ਨੇ ਕਿੱਥੇ ਜਾਣਾ ਹੈ? ਅੰਗਰੇਜ਼ੀ ਸਕੂਲਾਂ 'ਚ। ਮਾਂ ਪਿਓ ਨੇ ਕੀ ਬੋਲਣੀ? ਅੰਗਰੇਜ਼ੀ। ਉਸ ਤੋਂ ਭੈਣਾਂ ਭਰਾਵਾਂ ਕੀ ਬੋਲਣੀ? ਅੰਗਰੇਜ਼ੀ। ਤੇ ਅਸੀਂ ਕੀ ਹਾਂ? ਅਸੀਂ punjabi ਨਹੀਂ ਬੋਲਣੀ, ਕਿਉਂਕਿ ਅਸੀਂ ਪੜ੍ਹੇ ਲਿਖੇ ਹਾਂ। ਨਾ ਅਸੀਂ punjabi ਬੋਲਣੀ, ਨਾ ਅਸੀਂ ਉਰਦੂ ਬੋਲਣੀ, ਅਸੀਂ ਬੋਲਣੀ ਸਿਰਫ ਅੰਗਰੇਜ਼ੀ। ਤੇ ਨਾ ਸਾਡੇ ਬਾਲਾਂ ਨੂੰ ਉਰਦੂ ਆਣੀ ਤੇ ਨਾ ਅੰਗਰੇਜ਼ੀ ਆਣੀ, ਰਹਿਣਾ ਉਹਨਾਂ ਫਿਰ ਵੀ punjabi ਹੋਈ ਏ। ਤੇ ਬਾਅਦ ਚੋਂ ਜੀ ਜੇ ਸਾਡੀ ਕਲਾਸ 'ਚ ਕਿਸੇ ਨੇ ਪੁੱਛ ਲਓ, punjabi 'ਚ ਗੱਲ ਕਰਨੀ, ਯਾਰ ਮੁਝੇ punjabi ਨਹੀਂ ਆਤੀ। punjabi ਕਿਉਂ ਨਹੀਂ ਆਂਦੀ? ਤੂੰ ਕੀ ਕੈਨੇਡਾ 'ਚ ਪੈਦਾ ਹੋਈ ਏ? ਤੈਨੂੰ ਕਿਉਂ ਨਹੀਂ punjabi ਆਂਦੀ? ਅਜੀਬ ਮਾਮਲਾਤ ਨੇ ਜੀ।
ਮੇਰਾ ਨਾਂ ਤਜੱਲਾ ਜ਼ੈਨਬ ਹੈ। ਸਾਨੂੰ ਬਹੁਤ ਚੰਗਾ ਲੱਗਾ ਡਾਕਟਰ ਜਾਵੇਦ ਸਾਡੀ ਯੂਨੀ 'ਚ ਆਏ ਨੇ। ਸਾਡੀ ਯੂਨੀ ਬਹੁਤ ਅੱਛਾ ਕੰਮ ਕਰ ਰਹੀ ਹੈ ਲੈ ਕੇ। ਇੰਝ ਹੀ ਉਹ ਆਉਂਦੇ ਰਹਿਣ, ਸਾਡੇ ਨਾਲ ਸ਼ੁਗਲ ਲਾਉਂਦੇ ਰਹਿਣ। ਸਾਨੂੰ punjabi ਦੇ ਬਾਰੇ ਸੁਣ ਕੇ ਬਹੁਤ ਚੰਗਾ ਲੱਗਿਆ। ਸਾਡੇ ਯੂਨੀ 'ਚ ਅੱਛਾ ਕੰਮ ਹੋ ਰਿਹਾ ਇਸ ਬਾਰੇ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ, ਡਾਕਟਰ ਜਾਵੇਦ ਸਾਹਿਬ ਨੇ ਵਾਰਿਸ ਸ਼ਾਹ ਦਾ ਕਿੱਸਾ ਸੁਣਾਇਆ punjabi ਗੀਤਾਂ 'ਤੇ, ਸਾਨੂੰ ਬਹੁਤ ਅੱਛਾ ਸਬਕ ਦਿੱਤਾ, ਸਾਨੂੰ punjabi ਬੋਲਣੀ ਚਾਹੀਦੀ ਹੈ। ਉਸ ਤੋਂ ਬਾਅਦ ਇਹ ਕਿ ਡਾਕਟਰ ਜਾਵੇਦ ਨੇ ਸਾਨੂੰ ਬਹੁਤ ਐਂਟਰਟੇਨ ਕੀਤਾ, ਬਹੁਤ ਮਜ਼ਾ ਆਇਆ, ਬਹੁਤ ਸ਼ੁਕਰੀਆ।
ਅਸਲਾਮ ਅਲੈਕੁਮ। ਡਾਕਟਰ ਜਾਵੇਦ ਇਕਰਾਮ ਅੱਜ ਸਾਡੀ ਯੂਨੀਵਰਸਿਟੀ IISAT university ਵਿੱਚ ਆਏ, ਸਾਨੂੰ ਬਹੁਤ ਵਧੀਆ ਲੱਗਿਆ ਹੈ। ਉਹਨਾਂ ਦਾ ਲੈਕਚਰ ਬਹੁਤ ਚੰਗਾ ਸੀ। ਅਸੀਂ ਚਾਹੁੰਦੇ ਹਾਂ ਇੰਜ ਦੇ ਲੈਕਚਰ ਹੋਰ ਵੀ ਸਾਡੀ ਯੂਨੀਵਰਸਿਟੀ 'ਚ ਕਰਾਏ ਜਾਣ ਤੇ ਸਾਨੂੰ ਬਹੁਤ ਵਧੀਆ ਲੱਗੇ।
Punjabi نہ صرف پنجاب وچ بلکہ انڈیا، بلکہ ساری دنیا وچ بہت مشہور ہیگی آ تے ایہنوں پروموٹ کرنا چاہیدا اے۔ ایہدے وچ کوئی شرم یا شائنیس نہیں ہونی چاہیدی آ۔ Thank you very much.
ایہہ لیکچر ਬਹੁਤ ਮਜ਼ੇ ਦਾ ਹੋਇਆ ਸੀ ਸਾਡਾ, کیونکہ punjabi لینگویج تے ایہنوں پروموٹ ਕਰਨਾ ਚਾਹੀਦਾ ਏ ਤਾਂ ਕਿ ਸਾਨੂੰ ਪਤਾ ਹੋਵੇ ਕਿ ਸਾਡੀ ਲੈਂਗੁਏਜ ਕਿੱਡੀ ਖਾਸ ਹੈ ਤੇ ਕਿੰਨੀ ਖਾਸ ਨਹੀਂ ਹੈ, ਤਾਂ ਕਿ ਸਾਨੂੰ ਅੱਗੋਂ ਪਤਾ ਹੋਵੇ ਕਿ ਸਾਡੇ ਬੱਚਿਆਂ ਨੂੰ ਕਿ ਇਹ punjabi ਲੈਂਗੁਏਜ ਹੈ, ਕਿਉਂਕਿ ਅੱਜ ਕੱਲ੍ਹ ਹਰ ਕੋਈ ਉਰਦੂ ਤੇ ਇੰਗਲਿਸ਼ ਬੋਲਣ ਦੇ ਵਿੱਚ ਲੱਗੇ ਹੈ ਤੇ punjabi ਲੈਂਗੁਏਜ ਨਾ ਖਤਮ ਹੁੰਦੀ ਜਾ ਰਹੀ ਹੈ। ਇਸ ਵਾਸਤੇ punjabi ਲੈਂਗੁਏਜ ਨੂੰ ਜਿੰਨਾ ਜ਼ਿਆਦਾ ਪ੍ਰਮੋਟ ਕਰਨਾ ਚਾਹੀਦਾ ਤਾਂ ਕਿ ਸਾਡੀ ਆਉਣ ਵਾਲੀ ਨਸਲਾਂ ਨੂੰ ਪਤਾ ਲੱਗੇ ਕਿ punjabi ਲੈਂਗੁਏਜ ਕੀ ਹੁੰਦੀ ਹੈ, ਕੀ ਨਹੀਂ।
ਜੀ, ਫਸਟ ਆਫ ਆਲ ਮੈਂ ਕਹਿਣਾ ਚਾਹੁੰਦਾ ਕਿ ਕਿਉਂਕਿ ਮੇਰਾ ਤਾਲੁਕ ਜਿਹੜਾ ਲਾਅ ਡਿਪਾਰਟਮੈਂਟ ਤੋਂ ਵੇ ਤੇ ਮੇਰਾ ਪਿਛਲਾ ਜਿਹੜਾ ਬੈਕਗਰਾਉਂਡ ਹੈ, ਉਹ ਸਾਰਾ ਬਿਜ਼ਨਸ ਬੈਕਗਰਾਉਂਡ ਹੈ। ਤੇ ਮੇਰੇ ਘਰ ਵਾਲੇ ਮੈਨੂੰ ਆਹੀ ਸਿਖਾਉਂਦੇ ਸਨ ਸ਼ੁਰੂ ਤੋਂ ਕਿ ਤੁਸੀਂ ਇੰਗਲਿਸ਼ ਸਿੱਖੋ, ਉਰਦੂ ਸਿੱਖੋ। ਔਰ ਮੇਰੀ ਇੰਗਲਿਸ਼ ਬਹੁਤ ਚੰਗੀ ਹੈ, ਜਿਵੇਂ ਹੁਣ ਮੈਂ ਇੰਟਰਵਿਊ ਦਿੰਦਾ ਪਿਆ, ਤੇ ਜਿਹੜੀ ਮੇਰੀ ਹੈ ਨਾ punjabi, ਉਹ ਬੜੀ ਕਮਜ਼ੋਰ ਹੈ। ਲੇਕਿਨ ਅੱਜ ਦੇ ਸੈਸ਼ਨ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਜਿਹੜੀ punjabi ਜ਼ੁਬਾਨ ਹੈ ਨਾ, ਉਹ ਸਾਡੀ ਅਸਲ ਮਾਦਰੀ ਜ਼ੁਬਾਨ ਹੈ। ਤੇ ਇਹ ਗੱਲ ਬਿਲਕੁਲ 100% ਰਾਈਟ ਹੈ ਕਿ ਪ੍ਰੈਕਟੀਕਲ ਲਾਈਫ 'ਚ ਚੱਲਦੀ punjabi ਜ਼ੁਬਾਨ ਹੈ। ਜਦੋਂ ਮੈਂ ਪ੍ਰੈਕਟੀਕਲ ਲਾਈਫ 'ਚ ਆਇਆ, ਯੂਨੀਵਰਸਿਟੀ ਲਾਈਫ 'ਚ ਮੈਂ ਕਦਮ ਰੱਖਿਆ, ਤੇ ਮੈਨੂੰ ਪਤਾ ਲੱਗਿਆ ਕਿ punjabi ਜ਼ੁਬਾਨ ਜਦੋਂ ਤੱਕ ਤੁਹਾਨੂੰ ਨਹੀਂ ਆਏਗੀ, ਤੁਸੀਂ ਕਾਮਯਾਬ ਨਹੀਂ ਬਣ ਸਕਦੇ। ਇਹਦੀ ਹੋਰ ਇੱਕ ਮੈਂ ਐਗਜ਼ਾਮਪਲ ਕੋਟ ਕਰਾਂ ਤੇ ਦਿਲਜੀਤ ਦੋਸਾਂਝ, ਜਿਹੜੇ ਅੱਜ ਕੱਲ੍ਹ ਉਹਨਾਂ ਦਾ ਇੱਕ ਮਸ਼ਹੂਰ ਗਾਣਾ ਲਲਕਾਰਾ, ਗੋਟ, ਤੇ ਵੈਨਕੂਵਰ ਵਿੱਚ ਉਹਨਾਂ ਦੇ ਜਿਹੜਾ ਕੈਨੇਡਾ ਵਿੱਚ ਕੀਤਾ ਹੈ ਕੰਸਰਟ ਆਪਣਾ, ਉਹ ਵਰਲਡ ਰੈਕੋਰਡ ਹੋਲਡ ਕਰਦਾ ਹੈ ਤੇ ਉਹ ਵੀ punjabi ਦੀ ਵਜ੍ਹਾ ਤੋਂ। ਉਹ ਸਾਰੇ ਗਾਣੇ punjabi 'ਚ ਕਰਦੇ ਨੇ। ਤੇ ਲੱਥਦਾ ਪੰਜਾਬ ਤੇ ਚੜ੍ਹਦਾ ਪੰਜਾਬ ਤੇ ਸਾਡੇ ਜਿਹੜੇ ਵੀ ਸਿੱਖ ਬਰਾਦਰੀ ਹੈ, ਉਹ ਅੱਜ ਵੀ punjabi ਨੂੰ ਪ੍ਰਮੋਟ ਕਰਦੀ ਹੈ। ਉਹਨਾਂ ਦੀ ਤੁਸੀਂ ਪਿਕਚਰਸ ਵੇਖੋ, ਮੂਵੀਜ਼ ਵੇਖੋ, ਜਿਹੜੀ ਵੀ ਹੈਗੀ, ਉਹ ਸਾਰੀ punjabi 'ਚ ਹੈਗੀਆਂ ਨੇ। ਤੇ ਸਾਨੂੰ ਵੀ ਚਾਹੀਦਾ ਕਿ ਅਸੀਂ punjabi culture ਨੂੰ ਉਂਝ ਹੀ ਪ੍ਰਮੋਟ ਕਰੀਏ। ਅਸੀਂ ਦਿਨ ਬ ਦਿਨ ਆਪਣੇ ਕਲਚਰ ਤੋਂ ਦੂਰ ਹੁੰਦੇ ਪਏ ਹਾਂ, ਇਹ ਚੰਗੀ ਗੱਲ ਨਹੀਂ। ਮੇਰੀ ਤਮਾਮ ਆਪਣੇ ਸਾਥੀਆਂ ਨੂੰ ਇਹ ਰਿਕੁਐਸਟ ਹੈ ਕਿ ਤੁਸੀਂ punjabi ਨਾਲ ਜੁੜੋ ਤੇ ਇਨਸ਼ਾਅੱਲਾ ਇੰਜ ਦੇ ਸੈਸ਼ਨ ਹੋਰ ਹੋਣੇ ਚਾਹੀਦੇ ਨੇ। ਮੈਂ IISAT university ਦਾ ਮਸ਼ਕੂਰ ਹਾਂ ਕਿ ਉਹਨਾਂ ਨੇ ਇਹ ਸੈਸ਼ਨ ਰਖਵਾਇਆ, ਸਾਡੀ ਜਿਹੜਾ ਨੌਲੇਜ ਉਹ ਇਨਕਰੀਜ਼ ਹੋਇਆ ਹੈ ਤੇ ਇਨਸ਼ਾਅੱਲਾ ਮੈਂ ਹੋਰ ਕੋਸ਼ਿਸ਼ ਕਰਾਂਗਾ ਕਿ ਮੇਰੀ punjabi ਵੀ ਚੰਗੀ ਹੋਏ। ਬਹੁਤ ਸ਼ੁਕਰੀਆ ਜੀ।
ਜੀ, ਬੜਾ ਅੱਛਾ ਲੱਗਾ ਜੀ ਸੁਣ ਕੇ ਕਿ ਬਈ ਤੁਸੀਂ punjabi ਲੈਂਗੁਏਜ ਨੂੰ ਪ੍ਰਮੋਟ ਕਰਦੇ ਹੋ, ਕਿਉਂਕਿ ਹੁਣ ਅਸੀਂ ਅਕਸਰ ਔਕਾਤ ਵੇਖਦੇ ਹਾਂ, ਬੜੇ ਜਿਹੇ ਲੋਕ ਨੇ ਸ਼ਹਿਰਾਂ ਥਾਵਾਂ ਤੇ, ਕੋਈ ਉਹਨਾਂ ਨਾਲ punjabi ਵਿੱਚ ਗੱਲ ਕਰੇ ਤੇ ਉਹ ਸਮਝਦੇ ਨੇ ਖਰੇ ਗਵਾਰ ਏ, ਖਰੇ ਪਿੰਡਾਂ ਥਾਵਾਂ ਤੋਂ ਆਇਆ। ਹਾਲਾਂਕਿ ਬਿਲਕੁਲ ਐਸਾ ਨਹੀਂ ਹੈ। ਅਸੀਂ ਪੰਜਾਬ ਵਿੱਚ ਰਹਿੰਦੇ ਹਾਂ, ਸਾਨੂੰ ਆਪਣੀ ਜ਼ਬਾਨ ਬਾਰੇ ਗੱਲ ਕਰਨੀ ਚਾਹੀਦੀ ਹੈ। ਹੁਣ ਤੁਸੀਂ ਵੇਖੋ, ਅੰਗਰੇਜ਼ ਲੋਕ ਨੇ, ਉਹ ਕਿਤੇ ਨਹੀਂ ਝੱਕਦੇ ਆ, ਉਹ ਆਪਣੀ ਜ਼ੁਬਾਨ ਨੂੰ ਹਰ ਜਗ੍ਹਾ ਪ੍ਰਮੋਟ ਕਰਦੇ ਨੇ। ਤੇ ਅਸੀਂ ਕਿਤੇ ਮਿਸਾਲ ਤੌਰ ਤੇ ਕਲਾਸ ਵਿੱਚ ਕੋਈ ਪ੍ਰੈਜੈਂਟੇਸ਼ਨ ਦੇਣ ਲਈ ਉੱਠੇ ਹਾਂ, ਕੋਈ punjabi ਵਿੱਚ ਇੱਕ ਅੱਧੀ ਗੱਲ ਕਰ ਦਿੱਤੀ ਹੈ, ਉਹ ਸਾਡੇ ਉਸਤਾਦ ਹੀ ਸਾਨੂੰ ਇਸ ਤਰ੍ਹਾਂ ਗੱਲ ਕਰਦੇ ਨੇ ਕਿ ਵੀ ਤੁਸੀਂ ਉਰਦੂ, ਚਲੋ ਠੀਕ ਹੈ, ਉਰਦੂ ਸਾਡੀ ਇੱਕ ਲੈਂਗੁਏਜ ਹੈ, ਲੇਕਿਨ ਸਾਡੀ ਮਾਂ ਬੋਲੀ ਜਿਹੜੀ ਹੈ punjabi ਹੈ, ਸਾਨੂੰ ਇਹਨੂੰ ਪ੍ਰਮੋਟ ਕਰਨਾ ਚਾਹੀਦਾ। ਅਸੀਂ ਕੋਈ ਦੂਜੀ ਜ਼ਬਾਨਾਂ ਬਾਰੇ ਨਹੀਂ ਇੰਨਾ ਗੱਲ ਕਰ ਸਕਦੇ, ਅਸੀਂ ਪਹਿਲਾਂ ਇਹਦੇ ਬਾਰੇ ਗੱਲ ਕਰਨੀ ਹੈ। ਹੁਣ ਤੁਸੀਂ ਵੇਖੋ, punjabi ਸਿੰਗਰ ਨੇ, ਇੰਡੀਆ ਵਾਲਾ ਜਿਹੜਾ ਪੰਜਾਬ ਹੈ, ਉਹਦੇ 'ਚ ਉਹ مطلب جیہڑے پلیٹ فارم تے گئے نیں، اوہناں نے اپنی زبان نوں پروموٹ کیتا، اپنے کلچر نوں پروموٹ کیتا۔ ہن دلجیت دوسانجھ دے اینے اینے وڈے شو لگے نیں، اوہدے چ اوہنے punjabi ڈریسنگ، punjabi مطلب کلچر وغیرہ، ایسی چیزاں نوں ساریاں نوں پروموٹ کیتا۔ اوہنے کوئی دوجی زبان دی گل نہیں کیتی۔ حالانکہ اودھر ہندی لینگویج، ہندی مطلب بولن والے لوک زیادہ نیں، لیکن اوہنے اوہدی گل نہیں کیتی، اوہنے اپنی زبان دی گل کیتی اے۔ ہن ساڈے پنجاب وچ آئیو، ساڈا کوئی وی بندہ اے، اوہ کہ انٹرنیشنل لیول تے جا رہیا، اوہ نال ٹرانسلیٹر رکھدا اے۔ حالانکہ نہیں ہونا چاہیدا ایہہ کم۔ مطلب اوہ کئی مطلب دفتر چ لوک نیں، کوئی پنڈوں اٹھ کے ٹر گیا، دفتر چ بیٹھا، اوہنوں ایہہ سمجھ ہی نہیں آن ڈئی ہے کہ بئی ایہہ کی کہنا چاہ رہیا۔ اوہ کوئی مطلب کوئی پنڈ دا بندہ، اوہدی زبان سمجھن لئی اوہنوں کوئی دوجا بندہ بلانا پیندا۔ آہ چیزاں نیں، ایہہ نہیں ہونا چاہیدا اے۔ ਅਸੀਂ چاہندے آں وی punjabi ਜ਼ੁਬਾਨ جیہڑی اے نا، اوہنوں پروموٹ۔ ہن بڑے جیہے شاعر نیں، اوہناں نے بڑی جیہیاں ਗੱਲਾਂ، مطلب ہن میاں محمد بخش صاحب نیں، اوہناں وی مطلب punjabi شاعری کیتی اے، حالانکہ اوہ ایہنوں چھڈ دیندے، ہور زبان کر لیندے، نہیں، اوہناں نے نہیں کیتی اے۔ ہن سانوں وی چاہیدا کہ وی ایہنوں زندہ رکھیے، اسیں ہولی ہولی ایہنوں ختم کرن ڈئے آں۔
میرا نام ایمان اے اور اج اسیں اک سیشن اٹینڈ کیتا اے جیہڑا ڈاکٹر جاوید صاحب دا سی۔ اوہناں نے سانوں دسیا اے کہ اسیں punjabi نوں بہت لو فیل کرانے آں کہ نہیں، ایہہ نہیں بولنی ਚਾਹੀਦੀ اے تے چنگی زبان ہی نہیں اے، پڑھے لکھے تھوڑے نا ایہہ بولدے نیں۔ انج نہیں ہوندا۔ ਅਸੀਂ پنجاب چ رہندے آں تے سانوں punjabi دی عزت کرنی چاہیدی اے۔ وڈے وڈے سنگرز ویکھ لو، اوہ وی punjabi چ بہت زیادہ سنگنگ کردے نیں۔ اسیں سندھ والی سائیڈ تے ٹر جائیے، سندھی زبان نوں بہت رسپیکٹ کیتی جاندی اے، پر اسیں پنجاب چ ویکھ لئیے تے کوئی وی بورڈ ایسا نہیں اے جیہڑا پنجاب دے اتے لگا ہوئے، جیہڑا punjabi چ لگا ہوئے۔ سارے، یا فیر وڈے وڈے سکول یا چھوٹے موٹے سکولاں چ وی punjabi نہیں بولی جاندی، نہ ہی بچیاں نوں بولن دتی جاندی اے، نہ ہی گھر پیرنٹس پرمیشن دیندے نیں کہ نہیں، تسیں punjabi بولو، بولو۔ انج دا سارا سسٹم اے ساڈا، جو کہ نہیں ہونا چاہیدا۔ punjabi اک بہت رچ زبان اے، سانوں بہت عزت کرنی چاہیدی اے اس زبان دی۔
ویکھو، ساریاں توں پہلے ایہہ گل اے کہ اسیں یونیورسٹی دے وچ پڑھنے آں، ساڈا ایسا کوئی نصاب نہیں اے جیہڑا punjabi دے وچ ہووے۔ نہ اسیں کالج لیول تے پڑھیا، نہ اسیں سکول لیول تے پڑھیا۔ اسیں punjabi توں بہت دور آں۔ ایہہ جیہڑی اے ساڈی نا ساریاں توں وڈی ناکامی اے۔ ساڈے جیہڑے نیں پنجاب، جیہڑی گورنمنٹ اے، ساری پنجاب دی اے۔ کوئی کتاب جیہڑی اے اوہ punjabi دے حوالے ساڈے کول نہیں ہیگی، نہ اسیں پڑھنے آں۔ اسیں اپنی ثقافت توں بہت دور جا رہے آں۔ جے اسیں ویکھیا جائے، جیہڑے سندھ نیں، اوہناں دے جیہڑی کتاب نیں، نصاب نیں، اوہناں وچ اوہناں دی جیہڑی اے زبان اوہ شامل اے، لیکن پنجاب ساڈی اک زبان اے، اسیں اوہنوں نہ کتے وی نہیں پڑھیا ہے، اسیں اینی اس توں دور ہو چکے آں۔ ٹھیک اے، دوسری گل ایہہ وے کہ ساڈی جیہڑی گورنمنٹ اے، اوہنوں چاہیدا اے کہ punjabi دیاں کتاباں سانوں لوان، سانوں پتہ لگے کہ ساڈی ثقافت کی اے، کہ اسیں کس چیز توں بلونگ کرنے آں پچھوں، ٹھیک اے۔ جیسے ساڈی ایہہ مریم نواز پچھے کرتارپور گئی سی، اوہناں نے کہیا سی کہ میں پنجابن آں۔ کتھوں punjabi اے؟ جدوں سانوں پتہ ہی نہیں ہے ساڈی پچھوں ثقافت کی اے، تے سانوں کنج پتہ لگے گا اسیں punjabi آں؟ ٹھیک اے، تے بہرحال میں جیہڑی اے میری گورنمنٹ توں ریکویسٹ اے، سانوں جیہڑا punjabi دا نصاب لایا جائے تاکہ سانوں پتہ لگے کہ اسیں کس چیز توں بلونگ کرنے آں۔
کہ اج جیہڑا ساڈی یونیورسٹی ਦੇ ਵਿੱਚ punjabi ਜ਼ੁਬਾਨ ਦੇ ਬਾਰੇ ਜੋ ਵੀ ਫੰਕਸ਼ਨ ਹੋیا ہے، ਉਹਦੇ ਵਿੱਚ ਉਹਨਾਂ punjabi ਜ਼ੁਬਾਨ ਨੂੰ ਪ੍ਰਮੋਟ ਕੀਤਾ ਹੈ। ਬਹੁਤ ਅੱਛਾ, ਸਾਡੀ ਯੂਨੀਵਰਸਿਟੀ ਨੇ ਬਹੁਤ ਕਦਮ ਅੱਛਾ ਚੁੱਕਿਆ ਹੈ ਕਿ ਮਤਲਬ ਸਾਡੀ ਜ਼ੁਬਾਨ ਨੂੰ ਪ੍ਰਮੋਟ ਕੀਤਾ ਜਾਏ। ਸਾਡੀ ਯੂਨੀਵਰਸਿਟੀ ਦੇ ਵਿੱਚ ਕੀ ਹੁੰਦਾ ਹੈ ਕਿ ਜਿੱਥੇ ਵੀ punjabi ਬੋਲਦੇ ਹਾਂ, ਕਲਾਸ ਦੇ ਵਿੱਚ punjabi ਬੋਲਦੇ ਹਾਂ, ਸਾਨੂੰ ਡਾਂਟਿਆ ਜਾਂਦਾ ਹੈ ਕਿ ਇੱਦਾਂ ਨਾ ਕਰੋ, ਇੱਦਾਂ ਨਹੀਂ ਬੋਲਣਾ ਚਾਹੀਦਾ ਹੈ। ਲੇਕਿਨ ਸਾਡੀ ਜ਼ੁਬਾਨ ਹੈ ਹੀ, ਆਪਣੀ ਜ਼ੁਬਾਨ ਦੇ ਨਾਲ ਸਾਨੂੰ ਅਟੈਚ ਰਹਿਣਾ ਚਾਹੀਦਾ। ਜ਼ਾਹਿਰ ਜਿਹੀ ਗੱਲ ਹੈ, ਅਗਰ ਪੰਜਾਬ 'ਚ ਰਹਿੰਦੇ ਹਾਂ ਤੇ ਸਾਨੂੰ punjabi ਨਾ ਆਏ ਤਾਂ ਫਿਰ ਤਾਂ ਕੋਈ ਗੱਲ ਹੀ ਨਹੀਂ ਹੈ। ਤੇ ਸਾਨੂੰ punjabi ਆਉਣੀ ਚਾਹੀਦੀ ਹੈ, ਸਾਨੂੰ punjabi ਜ਼ੁਬਾਨ ਨੂੰ ਪ੍ਰਮੋਟ ਕਰਨਾ ਚਾਹੀਦਾ।
ਮੈਂ ਇਹੀ ਕਹਿਣਾ ਚਾਹਵਾਂਗੀ ਕਿ ਜਿਹੜਾ ਸੈਮੀਨਾਰ ਹੋਇਆ, ਉਹ ਮਤਲਬ ਅੱਛੀ ਗੱਲ ਹੈ, ਹੋਣਾ ਚਾਹੀਦਾ। punjabi ਜ਼ੁਬਾਨ ਨੂੰ ਚੁੱਕਿਆ ਜਾਏ। ਇੱਥੇ punjabi ਬੋਲੀ ਜਾਏ ਤਾਂ ਲੋਕ ਸਮਝਦੇ ਨੇ ਕਿ ਅਗਲਾ ਬੰਦਾ ਪੇਂਡੂ ਹੈ, ਪਰ ਬੰਦਾ ਪੇਂਡੂ ਨਹੀਂ ਹੈ। punjabi ਵੀ ਇੱਕ ਜ਼ੁਬਾਨ ਹੈ, ਉਹਨੂੰ ਚੁੱਕ ਕੇ ਰੱਖਣਾ ਚਾਹੀਦਾ। ਜ਼ਰੂਰੀ ਨਹੀਂ ਜਿਹੜਾ ਉਰਦੂ ਬੋਲਦਾ ਉਹੀ ਬੜਾ ਵੱਡਾ ਬੰਦਾ ਹੈ। punjabi ਬੋਲਣ ਵਾਲਾ ਵੀ ਇੱਕ ਵੱਡਾ ਬੰਦਾ ਬਣ ਸਕਦਾ, ਬਸ ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਅੱਜ ਕੱਲ੍ਹ ਦੇ ਦੌਰ 'ਚ ਸਾਡੇ ਘਰਾਂ 'ਚ, ਬਾਹਰ ਕਿਤੇ ਵੀ ਅਸੀਂ punjabi ਬੋਲੀਏ ਤਾਂ ਸਾਨੂੰ ਬੋਲਣ ਨਹੀਂ ਦਿੰਦੇ ਜਾਂਦੇ। ਸਾਨੂੰ ਕਿਹਾ ਜਾਂਦਾ ਕਿ ਪੇਂਡੂ ਆ ਗਏ ਨੇ ਕਿਤੋਂ, ਲੇਕਿਨ ਨਹੀਂ, ਸਾਨੂੰ punjabi ਬੋਲਣੀ ਚਾਹੀਦੀ ਹੈ। punjabi ਇੱਕ ਸਾਡੀ ਜ਼ੁਬਾਨ ਹੈ, ਸਾਨੂੰ ਇਹਦੇ ਨਾਲ ਹੀ ਇਹਦੇ 'ਚ ਗੱਲਾਂ ਕਰਨੀਆਂ ਚਾਹੀਦੀਆਂ ਨੇ ਇੱਕ ਦੂਸਰੇ ਦੇ ਨਾਲ। ਜਿੰਨੇ ਵੀ ਸਿੰਗਰ ਨੇ, ਸਾਰੇ punjabi ਨੇ, ਔਰ ਤੇ ਜਿੰਨੇ ਵੀ ਸ਼ਾਇਰ ਨੇ, ਬਾਬਾ ਬੁੱਲ੍ਹੇ ਸ਼ਾਹ, ਸਾਰੇ punjabi ਨੇ। ਸਾਡੀ ਮਾਵਾਂ ਵੀ ਕਹਿੰਦੀਆਂ ਨੇ ਕਿ ਨਹੀਂ, ਘਰ punjabi ਨਹੀਂ ਬੋਲਣੀ, ਉਰਦੂ ਬੋਲਣੀ ਹੈ, ਲੇਕਿਨ punjabi ਨੂੰ ਸਾਨੂੰ ਪ੍ਰਮੋਟ ਕਰਨਾ ਚਾਹੀਦਾ।
ਓ ਚੱਲ ਮੇਲੇ ਨੂੰ ਚਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚਲੀਏ। ਹਾਏ ਚੱਲ ਮੇਲੇ ਨੂੰ ਚਲੀਏ, ਓ ਚੱਲ ਮੇਲੇ ਨੂੰ ਚਲੀਏ।